ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਹਾੜ ਦਾ ਦਿਹਾੜਾ ਹੈ ਤੇ ਦੋ ਹਾੜ ਵਾਲੇ ਦਿਨ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ ਹੁੰਦੀ ਹੈ। ਸਤਿਗੁਰ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਬਚਨ ਜੋ ਗਰੀਬ ਨਵਾਜ ਪਾਤਸ਼ਾਹ ਜੀ ਨੇ ਬਾਰਹਮਾਹ ਉਚਾਰਨ ਕੀਤਾ ਹੈ, ਉਹਦੇ ਵਿੱਚੋਂ ਅੱਜ ਦੇ ਦਿਹਾੜੇ ਦੀ ਸਤਿਗੁਰ ਪਾਤਸ਼ਾਹ ਜੀ ਨੇ ਜੋ ਹੁਕਮ ਸਾਨੂੰ ਬਖਸ਼ਿਸ਼ ਕੀਤਾ ਹੈ, ਸਾਰੇ ਮਿਲ ਕੇ ਉਸ ਹੁਕਮ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਵਾਸਤੇ ਉਚੇਚੇ ਤੌਰ ਉੱਤੇ ਸਤਿਗੁਰੂ ਜੀ ਦਾ ਅਫਸੋਸ ਸਮਝੀਏ। ਅਸਾੜ ਤਪੰਦਾ ਤਿਸ ਲਗੈ, ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਅਸਾੜ ਤਪੰਦਾ ਤਿਸ ਲਗੈ, ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੁਇਐ ਭਾਇ ਵਿਗੁਚੀਐ, ਗਲ ਪਈ ਅਸ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਜਵੇਂ ਪਾਤਸ਼ਾਹ ਅਸਾੜ ਦੇ ਮਹੀਨੇ ਦੀ, ਜਿਸ ਨੂੰ ਅਸੀਂ ਹਾੜ ਦਾ ਮਹੀਨਾ ਆਖਦੇ ਹਾਂ ਆਪਣੀ ਬੋਲੀ ਵਿੱਚ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਜਿਸ ਦਾ ਹਰੀ ਦੇ ਚਰਨਾਂ ਦੇ ਵਿੱਚ ਨਿਵਾਸ ਹੈ। ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਹਰੀ ਦੇ ਚਰਨਾਂ ਵਿੱਚ, ਪ੍ਰਭੂ ਦੇ ਚਰਨਾਂ ਵਿੱਚ ਜਿਹੜਾ ਲੱਗਿਆ ਹੋਇਆ ਹੈ, ਉਹਦੇ ਵਾਸਤੇ ਹਾੜ ਦਾ ਮਹੀਨਾ, ਅਸਾੜ ਦਾ ਮਹੀਨਾ ਤਪਦਾ ਨਹੀਂ। ਇਹ ਜੇਠ ਹਾੜ ਦਾ ਮਹੀਨਾ ਜਿਹੜਾ ਨਾ ਆਮ ਤੌਰ ਉੱਤੇ ਵਰਤਿਆ ਜਾਂਦਾ ਜੀ, ਜੇਠ ਹਾੜ ਦੀ ਗਰਮੀ। ਇਹ ਗਰਮੀ ਕਿਉਂ ਪੈ ਰਹੀ ਹੈ ਜੀ? ਜੇਠ ਹਾੜ ਦਾ ਮਹੀਨਾ ਚੱਲ ਰਿਹਾ, ਦੋਵਾਂ ਦਾ ਨਾਮ ਇਕੱਠੇ ਹੀ ਲਿਆ ਜਾਂਦਾ ਇਸ ਕਰਕੇ ਕਿਉਂਕਿ ਇਹ ਗਰਮ ਬੜੇ ਹੁੰਦੇ ਨੇ। ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ ਜਿਹੜੀ ਹੈ ਇਸੇ ਮਹੀਨੇ 'ਚ ਹੋਈ ਹੈ, ਦੋ ਤਰੀਕ ਵਾਲੇ ਦਿਨ, ਦੋ ਹਾੜ ਦੀ। ਤਰਾਹ ਤਰਾਹ ਕਰਦੀ ਹੈ ਦੁਨੀਆ। ਜੇ ਦੋ ਮਿੰਟ ਵਾਸਤੇ ਕਿਸੇ ਵੇਲੇ ਬੱਤੀ ਬੰਦ ਹੋ ਜਾਏ ਤੇ ਦੁਨੀਆ ਆਖਦੀ ਹੈ ਜੀ ਏਸੀ ਬੰਦ ਹੋ ਗਿਆ, ਕੀ ਕਰੀਏ, ਔਖੇ ਹੋ ਗਏ ਹਾਂ। ਤੇ ਧਿਆਨ ਮਾਰ ਕੇ ਵੇਖੋ, ਮੇਰੇ ਗੁਰਦੇਵ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਵਾਲੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਆਪਣੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸਾਨੂੰ ਸਬਕ ਦੇ ਕੇ ਜਾ ਰਹੇ ਨੇ ਵੀ ਅਸਾੜ ਦਾ ਮਹੀਨਾ ਤਪਦਾ ਨਹੀਂ ਹੋ ਸਕਦਾ। ਦੁਨੀਆ ਵਾਸਤੇ ਹੋ ਸਕਦਾ ਹੈ, ਪਰ ਉਹਨਾਂ ਵਾਸਤੇ ਨਹੀਂ। ਕਿਹਨਾਂ ਵਾਸਤੇ? ਕਹਿੰਦੇ ਨੇ ਅਸਾੜ ਸੁਹੰਦਾ, ਸੋਹਣਾ ਕਹਿੰਦੇ ਨੇ ਸੁਹੰਦਾ ਨਾ ਸੋਹਣੇ ਨੂੰ। ਅਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾਸ। ਜਿਹਦਾ ਮਾਲਕ ਦੇ ਚਰਨਾਂ ਵਿੱਚ ਮਨ ਲੱਗਿਆ ਹੋਇਆ, ਉਹਦੇ ਵਾਸਤੇ ਹਾੜ ਦਾ ਮਹੀਨਾ ਕਾਹਦਾ ਤਪਿਆ ਹੋਇਆ, ਉਹਦੇ ਲਈ ਕੋਈ ਫਰਕ ਨਹੀਂ। ਉਹਦੇ ਵਾਸਤੇ ਜੇਠ ਹੋਵੇ, ਹਾੜ ਹੋਵੇ, ਉਹ ਮਾਘ ਹੋਵੇ, ਕਿਉਂਕਿ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਇਸ ਸ਼ਹੀਦੀ ਦਾ ਅਸਰ ਦੇਖੋ ਕਿਤਨਾ ਹੋਇਆ, ਕਿੱਥੇ ਤੱਕ ਹੋਇਆ। ਅੱਜ ਤੱਕ ਸਿੱਖ ਜਿਹੜੇ ਨੇ ਕਿਤਨੇ ਸ਼ਹੀਦ ਹੋ ਚੁੱਕੇ ਨੇ, ਕਿਤੇ ਗਿਣਤੀ ਨਹੀਂ ਕੀਤੀ ਜਾ ਸਕਦੀ। ਜਿਸ ਵਕਤ ਅਸੀਂ ਧਿਆਨ ਮਾਰ ਕੇ ਵੇਖਦੇ ਹਾਂ, ਇੱਕ ਪਾਸੇ ਜੇਠ ਹਾੜ ਦਾ ਮਹੀਨਾ, ਇੱਕ ਪਾਸੇ ਮੋਹ ਦੀ ਪੋਹ ਦੀਆਂ ਜਿਹੜੀਆਂ ਠੰਡੀਆਂ ਰਾਤਾਂ, ਇਹਨੂੰ ਕਹਿੰਦੇ ਨੇ ਪੋਹ ਤੇ ਮਾਘ ਦੀ ਸਰਦੀ। ਇੱਕ ਪਾਸੇ ਗੁਰੂ ਅਰਜਨ ਸਾਹਿਬ ਜੀ ਬੈਠੇ ਨੇ ਤੱਤੀ ਤਵੀ ਉੱਤੇ, ਤੇ ਦੂਜੇ ਪਾਸੇ ਠੰਡੇ ਬੁਰਜ 'ਚ ਕੌਣ ਬੈਠੇ ਨੇ? ਸਾਹਿਬਜ਼ਾਦੇ ਬੈਠੇ ਨੇ। ਉਹ ਵੀ ਅੱਤ ਦੀ ਸਰਦੀ ਤੇ ਉਹ ਵੀ ਅੱਤ ਦੀ ਗਰਮੀ। ਗੁਰੂ ਸਾਹਿਬ ਨੇ ਆਖਿਆ ਇੱਥੇ ਇਹ ਵੀ ਨਹੀਂ ਲੱਗਦੀ ਤੇ ਇਹ ਵੀ ਨਹੀਂ ਲੱਗਦੀ, ਇਹਦਾ ਵੀ ਕੋਈ ਫਰਕ ਨਹੀਂ ਪੈਂਦਾ, ਇਹਦਾ ਵੀ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਕਿਉਂ ਨਹੀਂ ਪਿਆ? ਕਿਤੇ ਬੰਦਾ ਆਖੇ ਜੀ ਵੱਡਾ ਬੰਦਾ ਤੇ ਹੱਠ ਕਰ ਸਕਦਾ ਵੀ ਹੱਠ ਕਰ ਗਿਆ ਵੱਡਾ ਬੰਦਾ, ਪਰ ਛੋਟਾ ਬੱਚਾ ਤੇ ਹੱਠ ਨਹੀਂ ਨਾ ਕਰ ਸਕਦਾ। ਉਹਦੇ ਅੰਦਰ ਤੇ ਕੋਈ ਵਸਦਾ ਜਿਸ ਕਰਕੇ ਉਹਨੇ ਉਹਨੂੰ ਉਹ ਚੀਜ਼ਾਂ ਜਿਹੜੀਆਂ ਨੇ ਉਹਦੇ ਉੱਤੇ ਅਸਰ ਨਹੀਂ ਕਰ ਸਕੀਆਂ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਸਿੱਖਾਂ, ਬਸ ਅਸੀਂ ਜਿਸ ਵਕਤ ਆਪਣੇ ਮਨ ਨੂੰ ਗੁਰੂ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ, ਫਿਰ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਫਿਰ ਕੋਈ ਵੀ ਕਿਸੇ ਚੀਜ਼ ਜਿਹੜੀ ਹੈ ਉਹ ਸਿੱਖ ਦੇ ਮਨ ਨੂੰ ਡੋਲਾ ਨਹੀਂ ਸਕਦੀ। ਗੁਰੂ ਕਿਰਪਾਲਤਾ ਕਰੇ, ਅਸੀਸ ਬਖਸ਼ਿਸ਼ ਕਰੇ ਸਾਨੂੰ ਸਤਿਗੁਰ ਪਾਤਸ਼ਾਹ ਜੀ, ਅਸੀਂ ਇਸ ਨੂੰ ਪ੍ਰਾਪਤ ਕਰਕੇ ਜੀਵਨ ਦੀ ਸਫਲਤਾ ਪ੍ਰਾਪਤ ਕਰ ਲਈਏ। ਆਈਆਂ ਸੰਗਤਾਂ ਸੰਗਤਾਂ ਦਾ ਮੈਂ ਫਿਰ ਇੱਕ ਵਾਰੀ ਧੰਨਵਾਦ ਕਰਦਾ ਹਾਂ, ਪਰਿਵਾਰ ਵੱਲੋਂ ਵੀ ਆਪਣੇ ਵੱਲੋਂ ਵੀ। ਜੀ ਆਇਆਂ, ਸਾਰੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨਾ। ਅਦਬ ਸਾਹਿਬ ਫਤਿਹ ਬੁਲਾਓ ਜੀ, ਕੋਈ ਰਸਨਾ ਖਾਲੀ ਨਾ ਰਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।